ਚੰਦ ਸਕਿੰਟ।
ਬਿਲਕੁਲ ਇਹ ਦੋ ਨੰਬਰ ਦਾ ਹੋਣ ਦੇ ਜ਼ਿਆਦਾ ਚਾਂਸ ਹੈ, ਲੇਕਿਨ ਵੈਸੇ ਵੀ ਆਪਾਂ ਸਾਰੇ ਸਮਝਦਾਰ ਹਾਂ ਕਿ ਮਾੜਾ ਅਨਸਰ ਆਪਦਾ ਅਸਲਾ ਵਰਤਦਾ ਨਹੀਂ। ਇਹ ਸਾਨੂੰ ਵੀ ਮੁੱਢਲੇ ਤੌਰ ਤੇ ਲੱਗ ਰਿਹਾ ਕਿ ਇਹ ਅਸਲਾ ਦੋ ਨੰਬਰ ਦਾ ਹੋਵੇਗਾ। ਬੱਤੀ ਬੋਰ ਹੈ ਹ- ਫਿਲਹਾਲ ਇਹ ਪਤਾ ਲੱਗਿਆ। ਅਜੇ ਮੁੱਢਲੀ ਪੜਤਾਲ ਤੋਂ ਜਾਂ ਕੈਮਰਿਆਂ ਤੋਂ ਇੰਨਾ ਕੀ ਪਤਾ ਲੱਗਿਆ ਕਿ ਤਿੰਨ ਨੌਜਵਾਨਾਂ ਦੇ ਮੂੰਹ ਦੇ ਉੱਤੇ ਯੈਲੋ ਜਾਂ ਸੰਤਰੀ ਕਲਰ ਦੇ ਪਰਨੇ ਬੰਨੇ ਹੋਏ ਸੀ। ਉਹ ਆਏ ਆ, ਆਏ ਤੇ ਉਹਨਾਂ ਨੇ ਟਾਇਰਾਂ ਦੇ ਉੱਪਰ ਦੋ ਫਾਇਰ ਕੀਤੇ ਆ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਹੁਣੇ-ਹੁਣੇ ਇੱਕ ਵੱਡੀ ਖਬਰ ਆ ਰਹੀ ਆ ਕਿ Faridkot ਜ਼ਿਲ੍ਹੇ ਦੇ ਨਾਲ ਲੱਗਦੇ ਸ਼ਹਿਰ ਕੋਟਕਪੂਰਾ ਦੇ ਵਿੱਚ ਗੋਲੀ ਚੱਲਣ ਦੀ ਖਬਰ ਆਈ ਆ ਤੇ ਇਹ ਗੋਲੀ ਤਿੰਨ ਨੌਜਵਾਨਾਂ ਨੇ ਜਿਹੜੇ ਮੋਟਰਸਾਈਕਲ ਤੇ ਸਵਾਰ ਸੀ, ਉਹਨਾਂ ਦੇ ਪਰਨਿਆਂ ਦੇ ਨਾਲ ਮੂੰਹ ਬੰਨੇ ਹੋਏ ਸੀ, ਉਹਨਾਂ ਨੇ ਚਲਾਈ ਆ। ਜਾਣਕਾਰੀ ਦੇ ਅਨੁਸਾਰ ਅਬੋਹਰ ਤੋਂ ਇੱਕ ਕੱਪੜਾ ਵਪਾਰੀ ਕੱਪੜਾ ਸਪਲਾਈ ਕਰਨ ਲਈ ਕੋਟਕਪੂਰਾ ਦੇ ਵਿੱਚ ਲਗਾਤਾਰ ਆਉਂਦਾ ਤੇ ਅੱਜ ਵੀ ਉਹ ਰੂਟੀਨ ਦੇ ਵਿੱਚ ਇੱਥੇ ਆਇਆ ਹੋਇਆ ਸੀ। ਉਸ ਦੀ ਗੱਡੀ ਗੁਰਦੁਆਰਾ ਬਾਜ਼ਾਰ ਦੇ ਵਿੱਚ ਖੜੀ ਸੀ। ਬਾਅਦ ਦੁਪਹਿਰ ਮੋਟਰਸਾਈਕਲ ਸਵਾਰ ਤਿੰਨ ਨੌਜਵਾਨਾਂ ਨੇ, ਅਣਪਛਾਤੇ ਨੌਜਵਾਨਾਂ ਨੇ ਗੋਲੀਆਂ ਚਲਾ ਦਿੱਤੀਆਂ ਤੇ ਕਈ ਰਾਉਂਡ ਗੋਲੀਆਂ ਚਲਾਈਆਂ ਗਈਆਂ, ਜਿਸ ਦੇ ਨਾਲ ਉਸ ਖੇਤਰ ਦੇ ਵਿੱਚ ਇੱਕ ਵਾਰ ਦਹਿਸ਼ਤ ਦਾ ਮਾਹੌਲ ਬਣ ਗਿਆ ਤੇ ਗੋਲੀਆਂ ਚਲਾਉਣ ਤੋਂ ਬਾਅਦ ਇਹ ਨੌਜਵਾਨ ਤੁਰੰਤ ਉੱਥੋਂ ਨਾਲ ਦੀ ਨਾਲ ਫਰਾਰ ਹੋ ਗਏ। ਗੋਲੀ ਚੱਲਣ ਦੀ ਘਟਨਾ ਦਾ ਪਤਾ ਲੱਗਦਿਆਂ ਹੀ ਮੌਕੇ ਤੇ ਤੁਰੰਤ ਪੁਲਿਸ ਪਹੁੰਚੀ, ਪੁਲਿਸ ਅਧਿਕਾਰੀ ਪਹੁੰਚੇ, ਟੀਮ ਪਹੁੰਚੀ ਤੇ ਸਾਰੀ ਟੀਮ ਨੇ ਜਾਂਚ ਸ਼ੁਰੂ ਕਰ ਦਿੱਤੀ ਆ ਤੇ ਇਸ ਮਾਮਲੇ ਦੇ ਵਿੱਚ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਬਾਜ਼ਾਰ 'ਚ ਇੱਕ ਫਾਇਰਿੰਗ ਦਾ ਮਾਮਲਾ ਸਾਹਮਣੇ ਆਇਆ ਸਰ, ਕੀ ਮਸਲਾ ਹੈ ਤੇ ਕਿਸ ਤਰੀਕੇ ਦੀ ਜਿਹੜੀ ਹੁਣ ਪੜਤਾਲ ਕੀਤੀ ਹੈ?
ਐਕਚੁਅਲੀ ਰਾਹੁਲ ਕੁਮਾਰ ਨੇ ਅਬੋਹਰ ਤੋਂ, ਇਹ ਇਹ ਕੱਪੜੇ ਵਪਾਰੀ ਨੇ, ਇੱਥੇ ਟੂਰਿੰਗ ਕਰਨ ਆਉਂਦੇ ਆ। ਇਹਨਾਂ ਦੀ ਗੱਡੀ ਇਸ ਜਿੱਥੇ ਆਪਾਂ ਖੜੇ ਆ ਸਾਹਮਣੇ ਖੜੀ ਸੀ। ਅਜੇ ਮੁੱਢਲੀ ਪੜਤਾਲ ਤੋਂ ਜਾਂ ਕੈਮਰਿਆਂ ਤੋਂ ਇੰਨਾ ਕੀ ਪਤਾ ਲੱਗਿਆ ਕਿ ਤਿੰਨ ਨੌਜਵਾਨਾਂ ਦੇ ਮੂੰਹ ਦੇ ਉੱਤੇ ਯੈਲੋ ਜਾਂ ਸੰਤਰੀ ਕਲਰ ਦੇ ਪਰਨੇ ਬੰਨੇ ਹੋਏ ਸੀ। ਉਹ ਆਏ ਆ, ਆਏ ਤੇ ਉਹਨਾਂ ਨੇ ਟਾਇਰਾਂ ਦੇ ਉੱਪਰ ਦੋ ਫਾਇਰ ਕੀਤੇ ਆ, ਜੋ ਕਿ ਮੁੱਢਲੀ ਪੜਤਾਲ ਤੋਂ ਪਤਾ ਲੱਗਿਆ ਕਿ ਬੱਤੀ ਬੋਰ ਹੈ। ਨੈਕਸਟ ਅਜੇ ਅਸੀਂ ਹੋਰ ਕੈਮਰਿਆਂ ਨੂੰ ਦੇਖ ਕੇ ਉਹਨਾਂ ਦੀ ਪਹਿਚਾਣ ਤੇ ਮੋਟਿਵ ਪਤਾ ਕਰਾਂਗੇ, ਕਿਉਂਕਿ ਮਾਰਨ ਦਾ ਮੋਟਿਵ ਇੱਥੋਂ ਨਹੀਂ ਲੱਗ ਰਿਹਾ ਮੁੱਢਲੇ ਤੌਰ ਤੇ।
ਸਰ, ਲੱਗਦਾ ਵੀ ਕਿਤੇ ਨਾ ਕਿਤੇ ਚੋਣਾਂ ਦਾ ਮਾਹੌਲ ਹੈ, ਕੋਈ ਦਹਿਸ਼ਤ ਫੈਲਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਇਸ ਤਰੀਕੇ ਨਾਲ?
ਕੋਈ ਵੀ ਰੀਜ਼ਨ ਹੋ ਸਕਦਾ, ਲੇਕਿਨ ਜਿਹੜਾ ਇਹ ਇੱਥੇ ਲੱਗ ਰਿਹਾ ਫਿਲਹਾਲ ਸਿਰਫ ਡਰਾਉਣ ਦਾ, ਕਿਉਂਕਿ ਜੇ ਮ- ਪਹਿਲੀ ਗੱਲ ਤਾਂ ਕਾਰ ਬੰਦ ਤੇ ਖਾਲੀ ਖੜੀ ਸੀ, ਲੇਕਿਨ ਜੇ ਉਸ ਤੋਂ ਬਾਵਜੂਦ ਬੰਦਾ ਵੀ ਅੰਦਰ ਹੁੰਦਾ ਤਾਂ ਉਹਨਾਂ ਨੇ ਏਮ ਇਸ ਤਰੀਕੇ ਨਾਲ ਕੀਤਾ ਕਿ ਬੰਦੇ ਦੇ ਗੋਲੀ ਲੱਗਣੀ ਨਹੀਂ ਸੀ, ਯਾਨੀ ਇੱਥੋਂ ਸਿਰਫ ਡਰਾਉਣ ਦਾ ਲੱਗਦਾ। ਹੁਣ ਇਹ ਰਾਹੁਲ ਜੀ ਨਾਲ ਵੀ ਅਸੀਂ ਗੱਲਬਾਤ ਕਰਾਂਗੇ ਤੇ ਬਾਕੀ ਕੈਮਰਿਆਂ ਤੋਂ ਤੇ ਬੰਦੇ ਕੌਣ ਨੇ ਇਸ ਤੋਂ ਪਤਾ ਲੱਗੇਗਾ ਵੀ ਕੀ ਰੀਜ਼ਨ ਹੋ ਸਕਦਾ। ਜੇ ਐਡਾ ਵੱਡਾ ਰਿਸਕ ਲੈਣਾ ਕਿ ਭਰੇ ਬਾਜ਼ਾਰ ਦੇ ਵਿੱਚ ਇੱਕ ਗੱਡੀ ਦੇ ਉੱਤੇ ਫਾਇਰ ਕਰਕੇ ਜਾਣਾ, ਫੜੇ ਜਾਣ ਦਾ ਵੀ ਡਰ ਹੁੰਦਾ, ਤੇ ਉੱਥੋਂ ਨਹੀਂ ਲੱਗਦਾ ਕਿ ਇਹ ਸਿਰਫ ਦਹਿਸ਼ਤ ਪਾਉਣ ਦਾ ਰੀਜ਼ਨ ਹੋਏਗਾ ਇਹਦਾ, ਜਾਂ ਤਾਂ ਉਹਨਾਂ ਨੂੰ ਟਾਰਗੇਟ ਭੁਲੇਖਾ ਜੇ ਇਹ ਹੈਗੇ ਆ ਜਾਂ ਹੋਰ ਹੈਗੇ, ਇਹ ਅਸੀਂ ਪੜਤਾਲ ਕਰਾਂਗੇ।
ਸਰ, ਚੋਣ ਜਾਬਤੇ ਕਰਕੇ ਅਸਲਾ ਤਾਂ ਸਾਰਾ ਜਮ੍ਹਾਂ ਹੋ ਚੁੱਕਾ ਹੈ।
ਬਿਲਕੁਲ, ਇਹ ਦੋ ਨੰਬਰ ਦਾ ਹੋਣ ਦੇ ਜ਼ਿਆਦਾ ਚਾਂਸ ਹੈ, ਲੇਕਿਨ ਵੈਸੇ ਵੀ ਆਪਾਂ ਸਾਰੇ ਸਮਝਦਾਰ ਹਾਂ ਕਿ ਮਾੜਾ ਅਨਸਰ ਆਪਦਾ ਅਸਲਾ ਵਰਤਦਾ ਨਹੀਂ। ਇਹ ਸਾਨੂੰ ਵੀ ਮੁੱਢਲੇ ਤੌਰ ਤੇ ਲੱਗ ਰਿਹਾ ਕਿ ਇਹ ਅਸਲਾ ਦੋ ਨੰਬਰ ਦਾ ਹੋਏਗਾ। ਬੱਤੀ ਬੋਰ ਹੈ ਫਿਲਹਾਲ ਇਹ ਪਤਾ ਲੱਗਿਆ।
ਇੱਕ ਵਾਰ ਤੁਹਾਨੂੰ ਬੇਨਤੀ ਕਰ ਦਵਾਂ ਕਿ ਅਗਰ ਤੁਸੀਂ ਸਾਡੇ ਚੈਨਲ ਤੇ ਅੱਜ ਨਵੇਂ ਹੋ ਤੇ ਹਾਲੇ ਤੱਕ ਸਾਡਾ ਚੈਨਲ ਫਾਲੋ ਨਹੀਂ ਕੀਤਾ, ਤਾਂ ਕਿਰਪਾ ਕਰਕੇ ਇਸ ਨੂੰ ਫਾਲੋ ਕਰ ਲਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਪਾਈਏ ਤਾਂ ਤੁਹਾਨੂੰ ਉਸ ਦਾ ਪਤਾ ਲੱਗ ਸਕੇ। ਸਾਡੀਆਂ ਖਬਰਾਂ, ਸਾਡਾ ਤਰੱਦਦ, ਸਾਡੀਆਂ ਕੋਸ਼ਿਸ਼ਾਂ ਅਗਰ ਤੁਹਾਨੂੰ ਠੀਕ ਲੱਗਦੀਆਂ ਤਾਂ ਇਹਨਾਂ ਨੂੰ ਆਪਣੇ ਦੋਸਤਾਂ ਦੇ ਨਾਲ, ਬਾਕੀ ਗਰੁੱਪਾਂ ਦੇ ਵਿੱਚ।